ਹੌਜਰੀ 'ਚ ਜਦੋਂ ਛੁੱਟੀ ਹੁੰਦੀ ਸੀ, ਉਦੋਂ ਇਹ ਲੇਬਰ ਤੋਂ ਡਰਾ ਕੇ, ਦਾਤਰ ਦਿਖਾ ਕੇ ਸਨੈਚਿੰਗ ਕਰਦੇ ਸੀ। ਕਾਫੀ ਵਾਰਦਾਤਾਂ ਜਿਹੜੀਆਂ ਇਸ ਏਰੀਏ ਦੇ ਵਿੱਚ ਲੇਬਰ ਨਾਲ ਇਹਨਾਂ ਨੇ ਕੀਤੀਆਂ ਸੀਗੀਆਂ ਤੇ ਇਹਨਾਂ ਦਾ ਰਿਮਾਂਡ ਅੱਜ ਖਤਮ ਹੋ ਗਿਆ। ਅੱਜ ਇਹਨਾਂ ਨੂੰ ਦੁਬਾਰਾ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਜਾਊ ਤੇ ਜਿੰਨੀਆਂ ਵਾਰਦਾਤਾਂ ਹੋਈਆਂ, ਉਹ ਸਾਰੀਆਂ ਵੈਰੀਫਾਈ ਕੀਤੀਆਂ ਜਾਣਗੀਆਂ ਵੀ ਕਿੱਥੋਂ ਕਿੱਥੋਂ ਖੋਹ ਕੀਤੀ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ Ludhiana ਕੋਤਵਾਲੀ ਦੇ ਵਿੱਚ, ਜਿੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸੋ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਏਸੀਪੀ ਦਵਿੰਦਰ ਕੁਮਾਰ ਚੌਧਰੀ ਜੀ ਵੱਲੋਂ ਕੀਤੀ ਗਈ ਹੈ। ਸੋ ਜਿਸ ਦੌਰਾਨ ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਲਗਾਤਾਰ ਚਲਾਈ ਜਾ ਰਹੀ ਸਨੈਚਿੰਗ ਵਾਰਦਾਤ ਦੇ ਖਿਲਾਫ ਮੁਹਿੰਮ ਦੌਰਾਨ ਜਿਹੜੀ Ludhiana ਪੁਲਿਸ ਦੀ ਗੱਲ ਕਰੀਏ ਤਾਂ ਬੜੇ ਕਾਬਿਲੇ ਤਾਰੀਫ ਪੁਲਿਸ ਵੱਲੋਂ ਲਗਾਤਾਰ ਸਨੈਚਰ ਜਿਹੜੇ ਆ ਫੜੇ ਜਾ ਰਹੇ ਨੇ। ਸੋ ਗੱਲਬਾਤ ਕਰਦੇ ਹਾਂ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੋਟਿਵ ਹੈ ਕੀ ਹੈਗਾ, ਕਿਉਂਕਿ ਕਿੰਨੇ ਸਨੈਚਰ ਜਿਹੜੇ ਅੱਜ ਫੜੇ ਗਏ ਨੇ। ਸੋ ਗੱਲਬਾਤ ਕਰ ਲੈਂਦੇ ਹਾਂ ਏਸੀਪੀ ਦਵਿੰਦਰ ਕੁਮਾਰ ਚੌਧਰੀ ਜੀ ਨਾਲ।
ਤੇ ਦੋ ਮੋਟਰਸਾਈਕਲ ਜਿਹੜੇ ਆ ਰਿਕਵਰ ਕੀਤੇ ਆ। ਕਾਫੀ ਵਾਰਦਾਤਾਂ ਜਿਹੜੀਆਂ ਇਸ ਏਰੀਏ ਦੇ ਵਿੱਚ ਲੇਬਰ ਨਾਲ ਇਹਨਾਂ ਨੇ ਕੀਤੀਆਂ ਸੀਗੀਆਂ, ਸਨੈਚਿੰਗ ਦੀਆਂ ਜਾਂ ਖੋਹ ਦੀਆਂ, ਉਹ ਸਾਰੀਆਂ ਜ਼ਿਆਦਾਤਰ ਟਰੇਸ ਹੋ ਗਈਆਂ ਤੇ ਇਹਨਾਂ ਦਾ ਰਿਮਾਂਡ ਅੱਜ ਖਤਮ ਹੋ ਗਿਆ। ਅੱਜ ਇਹਨਾਂ ਨੂੰ ਦੁਬਾਰਾ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਜਾਊਗਾ ਤੇ ਜਿੰਨੀਆਂ ਵਾਰਦਾਤਾਂ ਹੋਈਆਂ, ਉਹ ਸਾਰੀਆਂ ਵੈਰੀਫਾਈ ਕੀਤੀਆਂ ਜਾਣਗੀਆਂ ਵੀ ਕਿੱਥੋਂ ਕਿੱਥੋਂ ਖੋਹ ਕੀਤੀ ਹੈ। ਹੁਣ ਤੱਕ ਦੀ ਪੁੱਛਗਿੱਛ 'ਚ ਇਹਨਾਂ ਨੇ ਜਿਹੜਾ ਦੱਸਿਆ ਹੈ ਕਿ ਹੌਜਰੀ 'ਚ ਜਦੋਂ ਛੁੱਟੀ ਹੁੰਦੀ ਸੀ, ਉਦੋਂ ਇਹ ਲੇਬਰ ਤੋਂ ਡਰਾ ਕੇ, ਦਾਤਰ ਦਿਖਾ ਕੇ ਸਨੈਚਿੰਗ ਕਰਦੇ ਸੀ, ਖੋਹ ਕਰਦੇ ਸੀ।
ਸਰ, ਕੀ ਨਾਮ ਵਗੈਰਾ ਕੀ ਹੈ ਇਹਨਾਂ ਦਾ, ਉਮਰ ਕਿੰਨੀ?
ਨਾਮ ਦੋ ਦਾ ਸਾਗਰ ਹੈ ਤੇ ਇੱਕ ਦਾ ਨਾਮ ਜਿਹੜਾ ਹੈਗਾ ਅਰਜਨ ਹੈ ਤੇ ਦੋ ਜਿਹੜੇ ਉਹ ਜੁਵਨਾਈਲ।
ਤੇ ਮਤਲਬ ਕੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੁਣ ਜਿਸ ਦੌਰਾਨ ਇਹ ਫੜੇ ਗਏ?
ਨਹੀਂ, ਹੁਣ ਤਾਂ ਇਹ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਹੈਗੇ ਨਾਕਾਬੰਦੀ ਦੇ ਦੌਰਾਨ। ਵਾਰਦਾਤਾਂ ਜਿਹੜੀਆਂ ਇਹਨਾਂ ਨੇ, ਦੋ ਤਾਂ ਮੁਕੱਦਮੇ ਦਰਜ, ਇੱਕ ਜੋਧੇਵਾਲ 'ਚ ਹੀ ਦਰਜ ਹੈ, ਇੱਕ ਸਲੇਮ ਟਾਬਰੀ 'ਚ ਦਰਜ ਹੈ, ਉਹ ਟਰੇਸ ਹੋਏ ਆ ਤੇ ਬਾਕੀ ਜਿਹੜੇ ਆ ਉਹ ਸਾਰਾ ਵੈਰੀਫਾਈ ਕਰ ਰਹੇ ਆ ਵੀ ਬਾਕੀ ਜਿਹੜੇ 13 14 ਮੋਬਾਈਲ ਉਹ ਕਿੱਥੋਂ ਇਹਨਾਂ ਕੋਲ।
ਕੀ ਉਮਰ ਕੀ ਹੈਗੀ ਇਹਨਾਂ ਦੀ?
ਉਮਰ ਇਹਨਾਂ ਚੋਂ ਦੋ ਦੀ ਤਾਂ 16 16.5 ਸਾਲ ਦੇ ਕਰੀਬ ਹੈ, ਬਾਕੀ 19 ਤੋਂ 20 ਸਾਲ ਦੇ ਵਿੱਚ ਹੀ।
ਤੇ ਕਿੱਦਾਂ ਮਤਲਬ ਪਰਿਵਾਰ ਇਹਨਾਂ ਦਾ ਕਿੱਦਾਂ ਦਾ ਹੈਗਾ ਕਿ?
ਪਰਿਵਾਰ ਨਾਰਮਲ ਫੈਮਿਲੀ ਹੈ, ਲੇਬਰ ਕਲਾਸ ਟਾਈਪ ਹੈ ਹੋਰ ਜ਼ਿਆਦਾ।
ਮਤਲਬ ਇਹਨਾਂ ਨੇ ਇਦਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤਕਰੀਬਨ ਕਿੰਨੀ ਕੀ ਵਾਰਦਾਤ ਇਹ ਕਰ ਚੁੱਕੇ ਸੀਗੇ ਹੁਣ ਤੱਕ ਦੇ ਵਿੱਚ?
ਵਾਰਦਾਤਾਂ ਤਾਂ ਹੁਣ ਅਣਗਿਣਤੀ ਹੈ। 15 ਮੋਬਾਈਲ ਤਾਂ ਰਿਕਵਰ ਹੋ ਗਏ, 15 ਵਾਰਦਾਤਾਂ ਤਾਂ ਇਹੀ ਕਲੀਅਰ ਹੋ ਗਈਆਂ। ਬਾਕੀ ਹੁਣ ਹੋਰ ਵੀ ਪੁੱਛਗਿੱਛ ਕਰਾਂਗੇ, ਉਹਦੇ ਤੋਂ ਦੇਖਦੇ ਹਾਂ ਕਿੰਨੀਆਂ ਵਾਰਦਾਤਾਂ ਹੋਰ ਮਿਲਦੀਆਂ।
ਤੇ ਹਲੇ ਵੀ ਇਹਨਾਂ ਦਾ ਰਿਮਾਂਡ ਜਾਰੀ ਹੈ ਸਰ?
ਹਾਂਜੀ, ਅੱਜ ਦੁਬਾਰਾ ਪੇਸ਼ ਕਰਕੇ ਹੋਰ ਰਿਮਾਂਡ ਲਵਾਂਗੇ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਲਗਾਤਾਰ ਨੌਜਵਾਨ ਵਾਰਦਾਤ ਨੂੰ ਅੰਜਾਮ ਦਿੰਦੇ, ਸਨੈਚਿੰਗ ਕਰ ਰਹੇ ਲੁਧਿਆਣਾ ਸ਼ਹਿਰ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਹੈ? ਉਹਨਾਂ ਨੂੰ ਡਰ ਨਹੀਂ ਹੈਗਾ ਪ੍ਰਸ਼ਾਸਨ ਦਾ ਜਾਂ ਕਿੱਦਾਂ ਲਗਾਤਾਰ ਫੜੇ ਵੀ ਜਾਂਦੇ ਨੇ ਤਾਂ ਉਸ ਤੋਂ ਬਾਅਦ ਫਿਰ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਇੱਕ ਨਵੇਂ ਤਿਆਰ ਹੋ ਜਾਂਦੇ ਨੇ ਸਰ?
ਨਹੀਂ, ਮੈਸੇਜ ਤਾਂ ਇਹੀ ਹੈ ਕਿ ਆਪਣਾ ਕੰਮਕਾਰ ਕਰੋ, ਵਾਰਦਾਤ ਕਰੋਗੇ ਤੇ ਪਰਚਾ ਦਰਜ ਹੋਊਗਾ ਤੇ ਜੇਲ੍ਹ ਜਾਓਗੇ।
ਬਿਲਕੁਲ। ਸੋ ਦੱਸ ਦਈਏ ਲੁਧਿਆਣਾ ਪੁਲਿਸ ਦੀ ਗੱਲ ਕਰੀਏ ਤਾਂ ਐਸਪੀ ਵੱਲੋਂ ਬਹੁਤ ਹੀ ਵਧੀਆ ਸੁਨੇਹਾ ਮੈਸੇਜ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਕਿ ਵਾਰਦਾਤ ਕਰਨ ਵਾਲਿਆਂ ਲਈ ਕਿ ਤੁਸੀਂ ਆਪਣਾ ਕੰਮਕਾਜ ਕਰੋ, ਕਿਉਂਕਿ ਅਗਰ ਤੁਸੀਂ ਵਾਰਦਾਤ ਨੂੰ ਅੰਜਾਮ ਦੋਗੇ ਤਾਂ ਪੁਲਿਸ ਬੜੀ ਹੀ ਮੁਸਤੈਦ ਹੈ, ਪੁਲਿਸ ਦੇ ਹੱਥ ਬੜੇ ਲੰਬੇ ਨੇ, ਸੋ ਜ਼ਰੂਰ ਫੜੇ ਜਾਓਗੇ ਤਾਂ ਸਜ਼ਾ ਵੀ ਜਿਹੜੀ ਹੈ ਉਹ ਦਿੱਤੀ ਜਾਊਗੀ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਐਮੀ ਨਾਲ। ਧੰਨਵਾਦ।